ਡਾਕਘਰ ਦੀ ਸਰਕਾਰੀ ਸਕੀਮ ਹੋਈ ਸ਼ੁਰੂ, ਇਹ ਦਸਤਾਵੇਜ਼ ਲੱਗਣਗੇ, ਫਾਰਮ ਭਰ ਲਓ, ਮਿਲੇਗਾ ਲੱਖਾਂ ਰੁਪਏ ਦਾ ਲਾਭ। 5-5 ਲੱਖ ਰੁਪਏ ਤੱਕ ਦਾ, 10-10 ਲੱਖ ਰੁਪਏ ਤੱਕ ਦਾ ਤੁਹਾਨੂੰ ਲਾਭ ਮਿਲੇਗਾ, ਕਿਉਂਕਿ ਡਾਕਘਰ ਦੀ ਸਰਕਾਰੀ ਸਕੀਮ ਹੈ, ਸਰਕਾਰੀ ਪੂਰੀ ਗਰੰਟੀ ਹੈ। ਤਾਂ ਤੁਸੀਂ ਕਿਸ ਤਰੀਕੇ ਨਾਲ ਫਾਰਮ ਭਰਨੇ ਨੇ, ਕਿੱਥੇ ਜਾ ਕੇ ਫਾਰਮ ਭਰਨੇ ਨੇ, ਇਸ ਬਾਰੇ ਪੂਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਜੀ ਹਾਂ, ਪੋਸਟ ਆਫਿਸ ਦੀ ਇਸ ਸਕੀਮ 'ਚ ਨਿਵੇਸ਼ ਰਾਸ਼ੀ ਹੋ ਜਾਂਦੀ ਹੈ ਡਬਲ, ਮੈਚੁਰਿਟੀ ਤੇ ਮਿਲਦਾ ਦੁੱਗਣਾ ਪੈਸਾ। ਜੀ ਹਾਂ, ਇਹ ਸਕੀਮ ਦਾ ਇਹੀ ਫਾਇਦਾ ਹੈ ਕਿ ਜਿੰਨੇ ਤੁਸੀਂ ਇਸ ਦੇ ਵਿੱਚ ਪੈਸੇ ਲਗਾਉਂਦੇ ਹੋ, ਤੁਹਾਨੂੰ ਪੈਸੇ ਡਬਲ ਮਿਲਦੇ ਨੇ। ਜਦੋਂ ਵੀ ਨਿਵੇਸ਼ ਦੀ ਗੱਲ ਆਉਂਦੀ ਹੈ ਤਾਂ ਇੱਕ ਸੁਰੱਖਿਅਤ ਨਿਵੇਸ਼ ਆਪਸ਼ਨ ਵਿੱਚੋਂ FD ਨੂੰ ਪਹਿਲੀ ਤਰਜੀਹ ਦਿੱਤੀ ਜਾਂਦੀ ਹੈ। ਹੁਣ ਇੱਕ ਸੁਰੱਖਿਅਤ ਨਿਵੇਸ਼ ਆਪਸ਼ਨ ਵਿੱਚ post office small saving scheme ਵੀ ਸ਼ਾਮਿਲ ਹੈ। ਇਹ ਸਕੀਮ ਸਰਕਾਰ ਦੁਆਰਾ ਚਲਾਈ ਜਾ ਰਹੀ ਹੈ। ਡਾਕਖਾਨੇ ਦੇ ਵਿੱਚ ਜਾ ਕੇ ਤੁਸੀਂ ਸਕੀਮ ਬਾਰੇ ਪਤਾ ਕਰ ਸਕਦੇ ਹੋ। ਪੋਸਟ ਆਫਿਸ ਦੀ ਸਮਾਲ ਸੇਵਿੰਗ ਸਕੀਮ ਹੈ ਜੀ। ਇਸ ਦੇ ਵਿੱਚ ਤੁਹਾਡੇ ਪੈਸੇ ਡਬਲ ਕਿਸ ਤਰੀਕੇ ਨਾਲ ਹੁੰਦੇ ਹਨ ਅਤੇ ਕਿੰਨੇ ਚਿਰ ਦੇ ਵਿੱਚ ਹੁੰਦੇ ਹਨ, ਉਸ ਬਾਰੇ ਪੂਰੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਾਂਗੇ। ਇਸ ਤੇ ਸੁਰੱਖਿਆ ਦੇ ਨਾਲ ਨਾਲ ਗਰੰਟੀਸ਼ੁਦਾ ਰਿਟਰਨ ਵੀ ਤੁਹਾਨੂੰ ਜਿਹੜਾ ਦਿੱਤਾ ਜਾਂਦਾ ਹੈ ਤੇ ਤੁਹਾਡਾ ਕਿੰਨੇ ਸਮੇਂ ਲਈ ਇਸ ਦੇ ਵਿੱਚ ਪੈਸਾ ਜਮ੍ਹਾਂ ਰਹਿੰਦਾ ਹੈ, ਤੁਹਾਨੂੰ ਪੂਰੀ ਜਾਣਕਾਰੀ ਇਸ ਦੇ ਵਿੱਚ ਸਾਂਝੀ ਕਰਾਂਗੇ। ਤਾਂ ਅਸੀਂ ਗੱਲ ਕਰ ਰਹੇ ਹਾਂ ਡਾਕਖਾਨੇ ਦੀ ਸਕੀਮ ਦੀ। ਜੀ ਹਾਂ, ਜੇਕਰ ਤੁਸੀਂ ਨਿਵੇਸ਼ ਲਈ ਇੱਕ ਸੁਰੱਖਿਅਤ ਆਪਸ਼ਨ ਵਾਲੀ ਇੱਕ ਸਕੀਮ ਲੱਭ ਰਹੇ ਹੋ ਜਿਸ ਵਿੱਚ ਉੱਚ ਵਿਆਜ ਮਿਲਦਾ, ਤਾਂ ਤੁਹਾਨੂੰ ਇੱਕ ਵਾਰ ਕਿਸਾਨ ਵਿਕਾਸ ਪੱਤਰ ਵੱਲ ਧਿਆਨ ਦੇਣਾ ਚਾਹੀਦਾ। ਇਸ ਸਕੀਮ ਵਿੱਚ ਨਿਵੇਸ਼ ਦੀ ਰਕਮ ਜਿਹੜੀ ਹੈ ਦੁੱਗਣੀ ਕਰਨ ਦੀ ਗਰੰਟੀ ਹੈ ਜੀ। ਜੀ ਹਾਂ, ਗਰੰਟੀ ਸਕੀਮ ਦੇ ਵੱਲੋਂ ਦਿੱਤੀ ਜਾਂਦੀ ਹੈ ਕਿ ਤੁਹਾਡੇ ਪੈਸੇ ਜਿਹੜੇ ਨੇ ਡਬਲ ਕਰ ਦਿੱਤੇ ਜਾਣਗੇ। ਤਾਂ ਕਿਸ ਤਰੀਕੇ ਨਾਲ, ਤਾਂ ਤੁਸੀਂ ਦੇਖ ਸਕਦੇ ਹੋ, ਇਸ ਸਕੀਮ 'ਚ ਪੈਸੇ 115 ਮਹੀਨਿਆਂ ਦੇ ਵਿੱਚ ਜਿਹੜੇ ਡਬਲ ਕੀਤੇ ਜਾਂਦੇ ਨੇ, ਯਾਨੀ ਕਿ 9 ਸਾਲ 7 ਮਹੀਨਿਆਂ ਬਾਅਦ ਤੁਹਾਡੇ ਪੈਸੇ ਦੁੱਗਣੇ ਹੋ ਜਾਣਗੇ। ਫਿਲਹਾਲ ਇਸ ਸਕੀਮ 'ਚ 7.5% ਦੀ ਵਿਆਜ ਦਿੱਤਾ ਜਾ ਰਿਹਾ ਹੈ। ਇਹ ਵਿਆਜ ਸਾਲਾਨਾ ਆਧਾਰ ਤੇ ਗਿਣਿਆ ਜਾਂਦਾ ਹੈ। ਇਸ ਸਕੀਮ ਦੀ ਖਾਸ ਗੱਲ ਇਹ ਹੈ ਕਿ ਨਿਵੇਸ਼ਕ ਸਿਰਫ 1000 ਰੁਪਏ ਨਾਲ ਨਿਵੇਸ਼ ਸ਼ੁਰੂ ਕਰ ਸਕਦਾ ਹੈ ਅਤੇ ਨਿਵੇਸ਼ ਦੀ ਰਕਮ ਦੀ ਕੋਈ ਵੱਧ ਤੋਂ ਵੱਧ ਸੀਮਾ ਨਹੀਂ ਹੈ। ਇਸ ਤੋਂ ਇਲਾਵਾ ਤੁਸੀਂ, ਜੀ ਹਾਂ, ਇਸ ਦੇ ਵਿੱਚ ਤੁਸੀਂ 1000 ਰੁਪਏ ਦਾ ਨਿਵੇਸ਼ ਕਰਨਾ ਸ਼ੁਰੂ ਵੀ ਕਰ ਸਕਦੇ ਹੋ। ਇਸ ਸਕੀਮ ਦਾ ਫਾਇਦਾ ਹੀ ਹੈ। ਇਸ ਤੋਂ ਇਲਾਵਾ ਤੁਸੀਂ ਇਸ ਸਕੀਮ ਵਿੱਚ ਲਈ ਕਿਸੇ ਵੀ ਨੰਬਰ ਦੇ ਬੈਂਕ ਖਾਤੇ ਖੋਲ੍ਹ ਸਕਦੇ ਹੋ। ਤਾਂ ਦੇਖ ਸਕਦੇ ਹੋ ਜੀ, ਜਲਦੀ ਜਲਦੀ ਡਾਕਘਰ ਦੀ ਇਸ ਸਕੀਮ ਦੇ ਵਿੱਚ ਅਪਲਾਈ ਕਰੋ। ਕਿਸਾਨ ਵਿਕਾਸ ਪੱਤਰ ਸਕੀਮ ਦਾ ਨਾਮ ਹੈਗਾ ਕਿਸਾਨ ਵਿਕਾਸ ਪੱਤਰ। ਇਹ ਸਕੀਮ ਸਾਲ 1988 ਵਿੱਚ ਸ਼ੁਰੂ ਕੀਤੀ ਗਈ ਸੀ। ਯੋਜਨਾ ਦਾ ਉਦੇਸ਼ ਕਿਸਾਨਾਂ ਦੀ ਨਿਵੇਸ਼ ਰਾਸ਼ੀ ਨੂੰ ਦੁੱਗਣਾ ਕਰਨਾ। ਸ਼ੁਰੂ ਵਿੱਚ ਇਹ ਸਕੀਮ ਸਿਰਫ ਕਿਸਾਨਾਂ ਲਈ ਸੀ, ਪਰ ਬਾਅਦ ਵਿੱਚ ਇਹ ਕੋਈ ਵਿਅਕਤੀ ਇਸ ਦੇ ਵਿੱਚ ਅਪਲਾਈ ਕਰ ਸਕਦਾ। ਤਾਂ ਜਲਦੀ ਜਲਦੀ ਫਾਰਮ ਭਰ ਲਓ, ਤੁਹਾਨੂੰ ਮਿਲੇਗਾ ਲਾਭ। ਜੇ 5 ਲੱਖ ਜਮ੍ਹਾਂ ਕਰਾਉਂਦੇ, 10 ਲੱਖ ਮਿਲੇਗਾ। ਧੰਨਵਾਦ।